ਕਿੱਡਾ ਟੋਆ ਪੈ ਰਿਹਾ ਲੈ, ਪਾਣੀ ਸਾਰਾ ਅੰਦਰ ਗਿਆ ਪਿਆ।
ਹੋਰ ਯਾਰ।
ਆ ਮੈਂ ਤਾਂ ਐਂ ਕਹਿੰਦੀ ਸੀ ਤੈਨੂੰ।
ਹਾਂ ਬਲਜੀਤ।
ਮੈਂ ਕਿਹਾ ਹਾਂ, ਮੁੰਡੇ ਬਾਰੇ ਕੁਛ ਸੋਚ ਲੈਂਦਾ।
ਉਹ ਯਾਰ ਸੋਚਾਂ ਕੀ ਕਰੀਏ ਯਾਰ, ਕਿਹਾ ਸੀ ਵਿਚੋਲੇ ਨੂੰ, ਇਹੀ ਹੈ ਰੌਲੇ ਘੱਟ ਜ਼ਮੀਨਾਂ ਦੇ, ਨਾ ਸਾਲਾ ਜੱਟ ਨਾ ਸਾਲਾ ਕੋਈ ਹੋਰ।
ਹੈਂ? ਨਾ ਮੈਂ ਕਹਿੰਦੀ ਸੀ ਵੀ ਕੋਈ ਮ- ਆਏਂ ਵਧੀਆ ਘਰ ਦੀ ਕੁੜੀ ਹੋਵੇ, ਹੁਣ ਜ਼ਮੀਨ ਜਾਇਦਾਦ ਸਾਰਾ ਕੁਛ ਆਏਗਾ, ਮਾੜਾ ਮੋਟਾ ਮੈਂ ਖਾਲੀ ਵੀ ਉੱਠ ਕੇ ਤੁਰਿਆ ਵੇ ਅਗਲੀ।
ਉਹ ਨਸ਼ਾ ਪੱਤਾ ਕਰਦਾ ਹੈ, ਮੁੰਡੇ ਦਾ ਬਾਹਲਾ ਜ਼ਿਆਦਾ ਆਪਣੇ ਦਾ।
ਕਿੱਥੇ ਪਤਾ ਲੱਗਦਾ ਮੁੰਡੇ ਦਾ ਨਸ਼ਾ ਪਤਾ ਕਿੱਥੋਂ ਕਰਦਾ ਨਸ਼ਾ ਪਤਾ, ਉਹੀ ਮਰ ਜਾਣਾ ਤੂੰ।
ਤੂੰ ਮੇਰਾ ਲਈ ਜਾਂਦੀ। ਅੱਛਾ ਇਹ ਕੋਈ ਚੰਗੀਆਂ ਗੱਲਾਂ ਨੇ? ਕਿਸੇ ਦੀ ਕੁੜੀ ਨੂੰ ਡੋਬੇਂਗੀ ਤੂੰ?
ਲੈ।
ਕਾਨੂੰਨਾਂ ਤੇ ਕਿਉਂ ਨਹੀਂ ਰਹਿੰਦੀ? ਤੇਰਾ ਮੁੰਡਾ ਨਸ਼ਾ ਨਹੀਂ ਕਰਦਾ ਹੈਗਾ? ਫੁੱਦੂ ਬਣਾਈ ਜਾਂਦੀ ਹੈ ਤੂੰ ਮੈਨੂੰ ਖੜੇ ਪੈਰ, ਕੱਲ ਨੂੰ ਤੂੰ ਹੋਰ ਨੂੰ ਬਣਾਏਂਗੀ।
ਮੈਂ ਕਿੱਥੇ ਕਰਦਾ ਨਸ਼ਾ?
ਤੇਰਾ ਬਾਪੂ ਡੱਕ ਕੇ ਆਉਂਦਾ ਰਾ ਰੋਜ਼।
ਜੇ ਹੁਣ ਤੂੰ ਹੀ ਕਹੀ ਜਾਂਦਾ ਨਸ਼ਾ ਕਰਦਾ ਨਸ਼ਾ ਕਰਦਾ, ਲੋਕਾਂ ਤਾਂ ਕਹਿਣੀ ਕਹਿਣਾ।
ਸਾਰੇ ਪਿੰਡ ਨੂੰ ਪਤਾ, ਕਿਹੜਾ ਨਹੀਂ ਕਹਿੰਦਾ ਵੀ ਨਸ਼ਾ ਨਹੀਂ ਕਰਦਾ ਤੇਰਾ ਮੁੰਡਾ।
ਕੱਲਾ ਜਵਾਕ ਆ, ਉਹ ਤੇ ਲੱਗੀ ਜਾਂਦਾ ਰਹਿੰਦਾ ਸਾਰਾ ਹੀ।
ਕੱਲਾ ਜਵਾਕ ਹੈ ਤੇਰਾ, ਕਿਸੇ ਦੀ ਕੁੜੀ ਨੂੰ ਡੋਬ ਦੇ।
ਲੈ ਡੋਬ ਦੇ ਕੁੜੀ ਨੂੰ।
ਇਹਦਾ ਮਰੂਗਾ ਮੇਰਾ ਸਾਲਾ, ਹੋਰ ਵੀ ਕਿਸੇ ਦੀ ਕੁੜੀ ਨੂੰ ਡੋਬੇਂਗੀ।
ਦੇਖ ਲੈ, ਦੇਖੀ ਕਹੇ ਜੇ ਬਚਨ ਕਰਦਾ ਵੇ, ਵੇ ਭੈੜੇ ਬੂਥੀ ਵਾਲਿਆ।
ਦੇਖ ਜਿਹੜਾ ਨਸ਼ਾ ਕਰਦਾ, ਨਸ਼ਾ ਬਹੁਤ ਮਾੜੀ ਚੀਜ਼ ਹੈ, ਨਸ਼ੇ ਤਾਂ ਬੰਦਾ ਮਰਦਾ ਹੈ। ਮੇਰੀ ਗੱਲ ਸਹੀ, ਪਰ ਕੋਈ ਨਹੀਂ, ਚੱਲ ਕਰਾਂਗੇ ਕੋਈ ਖੱਬਾ ਸੱਜਾ ਮੇਰਾ ਸਾਲਾ ਕਰਨਾ।
ਉਹ ਫਿਰ ਨਸ਼ੇ 'ਚ ਮਾਰਦਾ, ਫਿਰ ਵਿਆਹੁਣਾ ਨਹੀਂ ਹੁੰਦਾ। ਫਿਰ ਮੈਂ ਆਈ ਹੋਣਾ, ਮੈਂ ਵੀ ਨੂੰਹ ਦਾ ਚਾਅ ਮੈਨੂੰ ਵੀ, ਇਹ ਕੀ ਗੱਲ ਹੋਈ?
ਉਦੋਂ ਤਾਂ ਲਾਡ ਲਡਾਈ ਗਈ, ਹੁਣ ਜਦੋਂ ਕਹੋਗੇ ਨਸ਼ਾ ਫਿਰ ਪਤਾ ਲੱਗਦਾ। ਚੱਲ ਠੀਕ ਹੈ ਯਾਰ, ਦੇਖਦੇ ਹਾਂ।
ਦੇਖਦੇ ਦੇਖਦੇ ਲਾਈ ਜਦੋਂ ਮਰ ਜੇ ਪੁੱਛ ਲੈ ਤੈਨੂੰ ਸੂਈ ਕੁੱਤੀ ਵਾਂਗੂ ਪੈਣਾ।
ਕੋਈ ਨਹੀਂ, ਮੈਂ ਇੱਧਰ ਗੇੜਾ ਮਾਰ ਕੇ ਆਊਂ।
ਆਹ ਮਾਰ ਕੇ ਆਉਂਦਾ ਗੇੜਾ।
ਵੱਜੀ ਉਹ ਡਾੜੀ ਜੀ ਪਤਾ ਨੀ ਕਿੰਨਾ ਦੀ ਕੁੜੀ ਲਈ ਆਉਂਦਾ ਗਾ।
ਹਾਂ। ਤੇ ਫਿਰ ਤੂੰ ਰਹਿਣ ਦਿਆ ਕਰ ਰੋਜ਼।
ਉਹ ਉਹ ਪਹਿਲਾਂ ਤਾਂ ਮੈਂ ਝੂਠ ਬੋਲ ਦਿੰਦੀ ਆ, ਉਹ ਦੇਖ ਆ ਕੇ ਪਤਾ ਨੀ ਕਿਹਨੂੰ ਲਈ ਆਉਂਦਾ ਹੈਗਾ।
ਤੂੰ ਤਾਂ ਰੋਜ਼ ਹੀ ਕਹਿੰਦਾ, ਪਹਿਲਾਂ ਵੀ ਕਹਿੰਦਾ ਹੁੰਦਾ।
ਉਹ ਨਹੀਂ, ਆ ਕੇ ਤਾਂ ਦੇਖ, ਆ ਦੇਖ, ਆ ਗਿਆ ਲੈ ਦੇਖ।
ਬੇ ਤਾਂ ਸੱਚੀ ਰਹੇ ਵੇ ਆ ਕੀ ਵੇ?
ਤੇ ਹੋਰ ਕੀ ਆ, ਨੂੰਹ ਆ ਤੇਰੀ ਇਹ।
ਕੀ ਸੱਸਰੀ ਕਾਲ? ਕੌਣ ਆ ਬਾਈ ਤੂੰ?
ਮੈਂ ਤੁਹਾਡੀ ਨੂੰਹ ਆ।
ਕਿਹੜੀ ਨੂੰ? ਆਏ ਕਿ ਮੈਨੂੰ ਨੂੰਹਾਂ ਮਰ ਜਾਂਦੀਆਂ ਨੇ ਹੈ?
ਤੇ ਆਪ ਹੀ ਤਾਂ ਕਹਿੰਦੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਕਰਾ ਲਿਆ।
ਵੇ ਮੈਂ ਤੇ ਤੇਰਾ ਪਿਓ ਤਾਂ ਹਜੇ ਦੇਖਦੇ ਸੀਗੇ ਵੀ ਤੇਰਾ ਵਿਆਹ ਕਰਦੀ ਐ, ਕੰਜਰ ਤੂੰ ਆ ਕੇ ਚੰਦ ਚੜਾਤਾ।
ਤੇ ਫਿਰ ਮੈਂ ਸੋਚਿਆ ਕਾਹਨੂੰ ਦੇਖਣਾ, ਕਰਵਾ ਹੀ ਲੈਣਾ ਹੁਣ।
ਹਾਏ ਵੇ ਰੱਬਾ, ਵੇ ਕਿੱਥੋਂ ਜਾ ਛੱਡ ਕੇ ਜਿੱਥੋਂ ਲੈ ਕੇ।
ਐਵੇਂ ਕਿਵੇਂ ਛੱਡ ਗਿਆ?
ਵੇ ਸਾਡਾ ਵੇ ਮੇਰੇ ਤਾਂ ਸਦਰੋਂ ਸਾਰੀਆਂ ਮਾਰਦੇ ਵੇ, ਸਿਰ ਤੋਂ ਪਾਣੀ ਮਾਰ ਕੇ ਪੀਣਾ ਸੀ।
ਹੁਣ ਪੀ ਲਓ ਮੰਮੀ ਤੁਸੀਂ ਪਾਣੀ ਮੇਰੇ ਉੱਤੋਂ ਵਾਰ ਕੇ।
ਕੁੜੇ ਤੂੰ ਚੁੱਪ ਕਰ ਜਾ।
ਤੇ ਕਿਉਂ ਇਹਨੂੰ ਕਾਹਤੋਂ ਚੁੱਪ ਕਰਾਈ ਇਹਨੇ? ਸਹੀ ਤਾਂ ਕਹਿੰਦੀ ਆ ਇਹ। ਹੁਣ ਕੀ ਪਾਣੀ ਮੁੱਕ ਗਿਆ ਧਰਤੀ ਤੋਂ?
ਵੇ ਤੂੰ ਰਹਿਣ ਦੇ, ਮੈਂ ਤੈਨੂੰ ਤੂੰ ਜਾਣਦਾ ਤੂੰ ਹੈ ਹੀ ਮੇਰਾ ਪੁੱਤ ਹੈ, ਮੈਂ ਕਹਿ ਨਹੀਂ ਸਕਦੀ ਤੈਨੂੰ ਕੁਛ, ਮਾੜੀ ਮੋਟੀ ਸ਼ਰਮ ਮੰਨ ਲੈ। ਵੇ ਪਹਿਲੇ ਤਾਂ ਕਰਤੂਤ ਖੜਿਆਉਂਦਾ ਸੀ, ਆਪ ਨਾ ਖੜਿਆਉਂਦਾ, ਕਰਤੀ ਬੇਇੱਜ਼ਤੀ।
ਬੇਇੱਜ਼ਤੀ ਕਾਹਦੀ ਕਰਤੀ? ਚੱਲ ਯਾਰ, ਇਹ ਤਾਂ ਐਂ ਬੋਲੀ ਜਾਊ। ਜਾ ਚਾਹ ਪਾਣੀ ਲਿਆ ਦੇ ਕੁਛ।
ਹਾਂ ਪਲੇਟ ਬਦਲ ਲਾ ਲਿਆ ਕਰ ਥਾਲ, ਤੈਨੂੰ ਲਿਆ ਦੇ ਇਹਨੂੰ ਚਾਹ ਪਾਣੀ ਜੜੂਆ ਚੋਦਿਆ ਬਣਿਆ ਚਾਹ ਪਾਣੀ ਦਾ, ਸੰਗ ਹੀ ਨਹੀਂ ਮੰਨਦੇ ਭਰਾ।
ਹਾਂ।
ਮੰਮੀ ਮੰਮੀ ਉਹ ਆਪਣੇ ਨੇ ਦੇਖ ਲੈ, ਆਪਾਂ ਨੇ ਕੀ ਚੰਦ ਚਾੜਤਾ, ਕੰਨਾਂ ਦੀ ਕੁੜੀ ਲਿਆਇਆ ਵਿਆਹ ਕੇ।
ਬੱਕੀ ਚੰਦ ਚਾੜਤਾ?
ਉਹ ਸੱਚੀ ਦੇ ਤਾਂ ਜਗ ਪਤਾ ਨੀ ਕਿੰਨਾ ਦੀ ਕੁੜੀ ਲੈ ਗਿਆ, ਛਿਪਕਲੀ ਆ ਗਈ ਸਾਰੀ।
ਚਿਪਕਲੀ?
ਹੋਰ ਉਹਦਾ ਭਾਰ ਪੰਦਰਾਂ ਕਿਲੋ ਉਹਦੇ ਚ ਤਾਂ।
ਮਰਨਾ ਠੋਕਿਆ ਦੀ ਪੰਦਰਾਂ ਕਿਲੋ ਨੂੰ ਤੂੰ।
ਉਹ ਦੇਖਣ ਨੂੰ ਲੱਗ, ਤੂੰ ਦੇਖਤਾ ਜਾ ਕੇ।
ਵੇ ਮੇਰੀ ਗੱਲ ਸੁਣ, ਉਹਨੇ ਤਾਂ ਚੰਦ ਚਾੜ ਵੀ ਦਿੱਤਾ ਤੇ ਇੱਥੋਂ ਤਾਂ ਚੜਦਾ ਵੀ ਨਹੀਂ, ਤੂੰ ਵੀ ਚੜਦਾ ਕੋਈ।
ਉਹ ਲੈ ਲੈ ਆਉਂ ਕੋਈ ਨਾ ਮੈਂ।
ਲੈ ਆਊ ਕੋਈ।
ਮੈਨੂੰ ਨੀ ਲੱਗਦਾ ਹੈਗਾ ਵੀ ਤੁਹਾਨੂੰ ਕੁੜੀ ਆਉਣੀ ਆਈ ਆਉਣੀ ਆ ਹੁਣ ਤਾਂ।
ਉਹ ਮੇਰਾ ਮੈਂ ਕਹਿੰਦਾ ਤੂੰ ਜਾ ਕੇ ਦੇਖ ਉਹਨਾਂ ਦੇ ਕੀ ਸਿਆਪਾ ਹੋਇਆ ਪਿਆ।
ਜਾ ਕੇ ਨਾ ਮਾਂ ਨਾਲੇ ਵਧਾਈਆਂ ਦੇਉਂਗੀ, ਮਨ ਕਰੇ ਨਹੀਂ ਪਤਾ ਲੱਡੂ ਲੁੱਡੂ ਖਵਾਈ ਦੇਵੇ।
ਜਾ ਕੇ ਆ ਭੱਜ ਗਿਆ ਦੇਖ ਉਹਨਾਂ ਦੇ। ਹੋਰ ਨੇ ਹੋਰ ਨੇ ਲੱਡੂ ਖਾਏ ਜਾ ਕੇ।
ਹਾਂ, ਤੈਨੂੰ ਖਵਾਤੇ?
ਮੈਨੂੰ ਕਿੱਥੇ, ਮੈਂ ਤਾਂ ਗੇਟਾਂ 'ਚ ਹੀ ਮੋੜਤਾ।
ਤੂੰ ਤਾਂ ਜਾਣ ਕੇ ਆ ਗਿਆ ਹੋਣਾ ਗੇਟਾਂ ਚੋਂ ਮੁੜ ਕੇ।
ਮੈਂ ਦੇਖ ਕੇ ਮੁੜਾ, ਮੈਂ ਕਿਹਾ ਮੰਮਾ ਨੂੰ ਦੱਸਦਾ ਜਾ ਕੇ ਮੈਂ।
ਚੱਲ ਚੰਗਾ, ਮੈਂ ਦੇਖ ਕੇ ਆਉਣੀ, ਤੂੰ ਘਰ ਸਾਂਭ।
ਜਲਦੀ ਆਈ ਮਾੜਾ ਕੇ ਲੱਡੂ ਲਿਆ ਦੀ ਮੈਨੂੰ।
ਜਾ ਹੋ, ਆ ਜਾਊਂਗੀ।
ਡੈਡੀ ਹੈ ਨੀ?
ਹੈਗਾ ਡੈਡੀ, ਹੈ ਕਿਉਂ ਨਹੀਂ? ਤੂੰ ਤਾਂ ਕੰਜਰ ਜਿਹਾ ਜਿਉਂਦੇ ਨੂੰ ਮਾਰਤਾ ਸੀ। ਇੱਥੇ ਹੀ ਕੰਮ ਧੰਦਾ ਗਿਆ ਹੋਣਾ ਕਿਤੇ, ਆਉਂਦਾ ਹੀ ਹੋਊ ਬਸ।
ਕਿੱਥੇ ਆ ਗਏ?
ਨਾਲੇ ਹਜ਼ਾਰ ਲਊ ਤੇਰਾ ਤੇ ਮੇਰਾ ਲੈ ਲਈ ਫੁੱਲ।
ਨੀ ਬਲਜੀਤ।
ਹੋਰ ਤਾਈ ਆ ਗਈ ਤਾਂ।
ਆਹ ਕੌਣ ਆ ਗਿਆ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪੁੱਤ, ਵਧਾਈਆਂ ਭਾਈ ਇੰਦਰ।
ਆਏ ਹਾਏ, ਬਹਿ ਜਾ ਤਾਈ। ਮਹਾਰਾਜ ਤੈਨੂੰ ਵਧਾਵੇ ਤਾਈ, ਬਹਿ ਜਾ।
ਬੜੀ ਜਲਦੀ ਵਿਆਹ ਕਰਾ ਲਿਆ ਵਾ।
ਤੇ ਹੋਰ ਤਾਈ, ਫਿਰ ਕਹੀ ਜਾਂਦੇ ਸੀ ਮੰਮੀ ਡੈਡੀ ਵਰਗੇ, ਵਿਆਹ ਕਰਾ ਲਾ, ਵਿਆਹ ਕਰਾ ਲਾ, ਤੇ ਮੈਂ ਫਿਰ ਕਰਾ ਹੀ ਲਿਆ।
ਆ ਜਾ ਭੈਣੇ, ਵਧਾਈਆਂ ਭੈਣੇ ਤੈਨੂੰ।
ਕਾਹਦੀਆਂ ਵਧਾਈਆਂ? ਆ ਜਾ ਭੈਣੇ, ਉੱਧਰ ਹੀ ਆ ਜਾ, ਉੱਧਰ ਹੀ ਆ ਜਾ, ਖੜਾ ਜਾ।
ਬਹਿ ਜਾ।
ਕਿਉਂ ਇੱਥੇ ਅਸੀਂ ਦੰਦੀਆਂ ਵੱਢਦੇ ਆ?
ਬੇਟੇ ਚੁੱਪ ਕਰ ਜਾ ਵੇ, ਹੋਰ ਨਾ ਕੁਛ ਲੈਣੀ ਮੈਥੋਂ।
ਹਾਂ, ਚੱਲ ਤੁਰ ਜਾ ਯਾਰ, ਜਾ ਤੂੰ ਕਰ ਲੈ ਚੁਗਲੀਆਂ।
ਸ਼ਰੀਕੇ ਨੂੰ ਵੇਖ ਲਿਆ ਕਰ ਮਾੜਾ ਮੋਟਾ ਕੋਈ ਵੀ ਆਇਆਗਾ।
ਆਹੋ, ਤੂੰ ਕਰ ਲੈ ਚੁਗਲੀਆਂ ਜਿਹੜੀਆਂ ਕਰਨੀਆਂ।
ਮੈਂ ਕਿਹੜੀ ਚੁਗਲੀ ਕਰਨੀ ਆ? ਮੈਂ ਤਾਂ ਤੁਸੀਂ ਉਹੀ ਮਾਰਤਾ ਜਿਉਂਦੀ ਨੂੰ, ਨਾ ਤੇਰੇ ਬਾਪ ਨੂੰ ਪੁੱਛਿਆ ਨਾ ਮੈਨੂੰ ਪੁੱਛਿਆ ਤੂੰ।
ਉਹ ਚੱਲ ਚੰਗਾ ਮਾਤਾ, ਚੰਗਾ ਚੰਗਾ ਜੀ, ਮਾਫ ਕਰ ਦੋ, ਜਾਓ ਜਾਓ ਜਾਓ, ਲੈ ਜਾ ਤਾਈ ਇਹਨੂੰ।
ਬੇ ਮਾਂ ਨੂੰ ਐ ਨਹੀਂ ਬੋਲਿਆ ਕਰਦੇ ਜਿਵੇਂ ਬੋਲਦਾ ਹੈ। ਮਾਂ ਹੈ ਫੇਰ ਵੀ ਤੇਰੀ।
ਤੇ ਫੇਰ ਕੀ ਹੈ ਤਾਈ, ਮੈਂ ਵਿਆਹ ਹੀ ਕਰਾ ਕੇ ਲਿਆ, ਕੋਈ ਉਹ ਤਾਂ ਨਹੀਂ ਕੀਤਾ, ਡਾਕਾ ਤਾਂ ਨਹੀਂ ਮਾਰਿਆ।
ਵਿਆਹੀ ਕਰਾ ਕੇ ਲਿਆਇਆ। ਬੇ ਦੱਸ ਕੇ ਵਿਆਹ ਕਰਾ ਲਿਆ ਹੁੰਦਾ, ਸੌ ਚਾ ਚਾ ਲਾਡ ਹੁੰਦੇ ਨੇ ਮਾਂ ਦੇ।
ਤੇ ਕਿੰਨਾ ਟਾਈਮ ਤਾਂ ਹੋ ਗਿਆ ਇਹਨਾਂ ਨੂੰ ਕਹੀ ਜਾਂਦੇ ਨੂੰ, ਵਿਆਹ ਕਰ ਦੋ, ਵਿਆਹ ਕਰ ਦੋ।
ਅਸੀਂ ਤਾਂ ਭੈਣੇ ਹਜੇ ਗੱਲ ਹੀ ਕਰਦੇ ਸੀ ਤਾਂ ਹੀ ਤਾਂ ਵਿਆਹ ਕਰ ਇਹਦੇ ਤਾਂ ਸਾਰੇ ਚਾਰ ਲਾਡ ਵਿੱਚ ਹੀ ਰਹਿ ਗਏ, ਪਾਣੀ ਵਾਰ ਕੇ ਪੀਣਾ ਤੇ ਸੌ ਕੁਛ ਕਰਨਾ ਦੀ ਇਹਨੇ।
ਹਾਂ, ਤੇ ਹੁਣ ਕਰ ਲੈ,
ਹੁਣ ਕੀ ਮੈਂ ਹੁਣ ਕੀ ਚਾਹ ਕਰ ਲਾਂ? ਕਰ ਕਿਹੜੀ ਕਰਨੇ?
ਹੁਣ ਕੀ ਚਾਅ ਉੱਡ ਗਏ?
ਹਾਂ, ਉੱਡ ਕੇ ਹੁਣ ਤਾਂ।
ਹਾਂ, ਉੱਡ ਗਏ ਨਾਲੇ ਹੋਰ।
ਦੇਖੀ ਨੀ ਕਿਵੇਂ ਬੋਲਦਾ ਤੇਰਾ ਮੁੰਡਾ।
ਤਾਂ ਭੈਣੇ ਤੈਨੂੰ ਆ ਘਰੇ ਲਿਆਂਦੀ ਦੀ ਪਤਾ ਲੱਗਿਆ ਡੋਲੇ ਦਾ।
ਪਹਿਲਾਂ ਜਮੀ ਨੀ ਪਤਾ ਤੈਨੂੰ।
ਮੈਨੂੰ ਕਿੱਥੇ ਪਤਾ ਸੀ, ਐਡੀ ਬੇਸ਼ਰਮੀ ਆਉਂਦੇ ਪਿੰਡ ਵਿੱਚ, ਐਡੀ ਬਣੀ ਪਈ ਸੀ ਇਹਦੇ ਪਿਓ ਦੀ। ਹੈ ਕਹੇਂਗੀ ਕਹਿੰਦੀ ਹੁਣ ਹਜੇ ਤਾਂ ਉਹ ਆਇਆ ਨੀ, ਖੇਤ ਗਿਆ ਵਿਆਹ, ਹਜੇ ਤਾਂ ਪਤਾ ਨੀ ਕੀ ਬੋਲੂ। ਆ ਹੁਣੀ ਲੈ ਕੇ ਆਇਆ।
ਚੱਲ ਨੀ, ਇੰਨੀਆਂ ਫੁਰਕਰੀਆਂ ਨੇ ਮਾਰਾ ਪਤੀ ਆ ਮੈਨੂੰ। ਮੇਰੀ ਗੱਲ ਸੁਣ, ਵਧੀਆ ਕਰਿਆ, ਊਂ ਨੀ ਰਸਤਾ ਹੋਣਾ ਸੀਗਾ।
ਨੀ ਭੈਣੇ, ਰਿਸ਼ਤਾ ਤਾਂ ਹੋ ਜਾਂਦਾ ਬਥੇਰਾ, ਹੁਣ ਆ ਪਤਾ ਨੀ ਕਿੱਥੋਂ ਲਿਆਇਆ, ਕੀ ਪਤਾ ਕਿੰਨਾ ਦੀ ਆ।
ਨਾ ਜਾਤ ਪਾਤ ਕੌਣ ਦੇਖਦਾ ਅੱਜ ਕੱਲ?
ਹਾਂ, ਜਾਤ ਪਾਤ ਤਾਂ ਨਹੀਂ ਦੇਖਦਾ ਭੈਣੇ, ਹੁਣ ਇਹਦੇ ਪਿਓ ਦਾ ਸੁਭਾਅ ਨਹੀਂ ਹੈਗਾ, ਉਹਦਾ ਪਹਿਲੀ ਤੜਫਦਾ ਸੀਗਾ।
ਨਹੀਂ ਕਦੇ ਨੀ ਤੜਫਦਾ ਹੈਗਾ, ਚੰਗੀ ਭਲੀ ਤੈਨੂੰ ਉਹ ਕਹਿੰਦੇ ਨੇ, ਉਹ ਕੀ ਕਹਿੰਦੇ ਹੁੰਦੇ ਨੇ, ਕਿਵੇਂ ਕਹਿੰਦੇ ਨੇ ਇੱਕ ਬੰਦਾ, ਮੈਂ ਤਾਂ ਕਹਾਵਤ ਵੀ ਭੁੱਲ ਗਈ ਭੈਣੇ।
ਹੂੰ।
ਹਿੰਗ ਲੱਗੀ ਨਾ ਫਟਕਰੀ ਰੰਗ ਚੋਖਾ, ਤੈਨੂੰ ਤਾਂ ਪੈਸਾ ਨਹੀਂ ਲੱਗਿਆ ਵਾਸਤਾ ਨਹੀਂ।
ਹਾਂ, ਜਿਹੜੀ ਬੇਇੱਜ਼ਤੀ ਆ ਪਿੰਡ 'ਚ ਆ, ਲੋਕ ਤੇ ਖੁੰਡਾਂ ਤੇ ਬਹਿ ਬਹਿ ਗੱਲਾਂ ਕਰਨਗੇ, ਤੂੰ ਦੇਖੀ ਸਹੀ।
ਨਹੀਂ ਬੇਇੱਜ਼ਤੀ ਨੂੰ ਕੀ, ਨਹੀਂ ਹੋਰ ਲੋਕਾਂ ਦੇ ਕਿਹੜਾ ਝੰਡੇ ਝੁਲਦੇ ਨੇ।
ਹਾਂ, ਝੰਡੇ ਝੁਲਦਾ ਇੰਨਾ ਸੱਚੀ ਬੇਸ਼ਰਮੀ ਆਉਂਦੇ, ਮੈਂ ਤਾਂ ਕਹੀਂ ਕਹਿੰਦੀ ਆ ਨਾ, ਕਹਿੰਦੇ ਉਹੀ ਗੱਲ, ਜਿਹੜੇ ਚੱਬਦ ਭਰਾ ਸੀ ਉਹ ਸਾਰੇ ਉੱਥੇ ਹੀ ਰਹਿ ਗਏ।
ਨੀ ਪੂਤਲੀ ਵਰਗੀ ਬਹੂ ਐ, ਤੂੰ ਊਂ ਕਰੀਆਂ ਚਾ ਚਾ।
ਹਾਂ, ਪੋਤਲੀ ਵਰਗੀ ਬਹੂ, ਕੁੜੀ ਤਾਂ ਨੀ ਮਾੜੀ, ਕੁੜੀ ਨੂੰ ਮੈਂ ਕਦੋਂ ਕਹਿਣੀ ਆ, ਕੁੜੀ ਵੀ ਮਾੜੀ ਹੈਗੀ।
ਹੂੰ, ਪਰ ਕੁੜੀ 'ਚ ਕੀ ਕਮੀ ਐ?
ਫਿਰ ਰ- ਦੱਸ ਤਾਂ ਦਿੰਦਾ, ਕੁੜੀ ਰਹਿਣਾ ਲੈ ਆਉਂਦੇ, ਚਾਰ ਬੰਦੇ ਲੈ ਕੇ ਜਾਂਦੀ ਮੈਂ, ਸਾਡੀ ਕਿਹੜਾ ਬਣਦੀ ਨੀ।
ਫੇਰ ਸੋਨੇ ਵਰਗੀ ਕੁੜੀ ਐ। ਚੱਲ ਨੀ ਮੇਰੀ ਗੱਲ ਸੁਣ, ਵਧੀਆ ਖਰਚਾ ਮੁੱਕਿਆ, ਹੁਣ ਪਾਰਟੀ ਦੇ ਦੇ, ਹੁਣ ਲਾ ਦੇ ਜਿਹੜੇ ਲਾਉਣੇ ਨੇ ਚਾਰ ਪੈਸੇ।
ਹਾਂ, ਸੁੱਖ ਬਣਨੀ ਸੀ ਪਿੰਡ ਦੇ ਵਿੱਚ, ਹੁਣ ਕੀ ਲੱਗਦਾ, ਮੈਂ ਤਾਂ ਊਂ ਨੀ ਲਾਉਂਦੀ।
ਹੂੰ, ਨਹੀਂ ਬਸ ਤੂੰ ਕਹਿੰਦੀ ਚੁੰਨੀ ਚੜਾ ਕੇ ਲਿਆਏ, ਅਸੀਂ ਤਾਂ ਕਿਸੇ ਨੂੰ ਦੱਸਿਆ ਨੀ, ਤੂੰ ਕਿਹੜਾ ਦੱਸਣਾ ਹੈ?
ਵਾਹ, ਤੈਨੂੰ ਪਤਾ ਲੈ ਨੀ ਭੈਣੇ ਦੇਣਾ ਹੈ, ਰਾਤ ਨਹੀਂ ਹੈਗੀ ਵੀ ਰਾਤ ਨੂੰ ਲਿਆ ਕੇ ਘਰੇ ਬਿਠਾਤੀ।
ਕੀ ਹਾਲ ਹੈ?
ਦੇਣਾ ਹੈ। ਅੱਜ ਜਦੋਂ ਲੈ ਕੇ ਆਏ ਉਹ ਪਿੰਡ ਦੇ ਵਿੱਚ ਦੀ ਸਾਰੇ ਪਤਾ ਲੱਗਿਆ ਹੋਣਾ।
ਕਿਸੇ ਨੂੰ ਪਤਾ ਲੱਗਿਆ, ਆਪਾਂ ਬਥੇਰਾ ਕਹਿ ਦਾਂਗੇ ਵੀ ਬਈ ਇਸ ਤਾਂ ਚੁੰਨੀ ਚੜਾ ਕੇ ਲਿਆਏ।
ਆ ਚੱਲ ਛੱਡ, ਨਹੀਂ ਆਇਆ, ਚਾਹ ਬਣਾ।
ਚੱਲ ਨੀ।
ਚਲ ਆ ਜਾ।
ਨਹੀਂ ਆਪ ਕਿੱਧਰ ਗਿਆ ਉਹ?
ਨਹੀਂ ਆਪ ਭੈਣ ਤਾਂ ਦੱਸੀ ਨੇ ਖੇਤ ਗਿਆ ਹੈ, ਹਜੇ ਤਾਂ ਆਇਆ ਨਹੀਂ, ਹਜੇ ਤਾਂ ਉਹਦਾ ਹਜੇ ਫੋਨ ਨਹੀਂ ਆ, ਪਤਾ ਨਹੀਂ ਕੀ ਬੋਲੂ।
ਅੱਛਾ, ਕਦਰ ਨਹੀਂ, ਕੁਛ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਮੈਂ ਤਾਂ ਆਪ ਸਾਡੇ ਵਾਲੇ ਨੂੰ ਕਿਹਾ ਸੀ ਮੁੰਡੇ ਨੂੰ, ਮੈਂ ਕਿਹਾ ਤੂੰ ਵੀ ਲਿਆ, ਇਕੱਠੀ ਪਾਰਟੀ ਦੇ ਦਾਂਗੇ।
ਭੈਣੇ ਹਾਂ, ਨਹੀਂ ਮੈਂ ਮਰ ਗਿਆ ਭੈਣੇ, ਮੈਂ ਤਾਂ ਖਿਲਾਫ ਹਾਂ ਜੀ ਇਹ ਚੀਜ਼ ਦੇ।
ਮੈਂ ਤਾਂ ਕੋਈ ਖਿਲਾਫ ਨਹੀਂ ਭੈਣੇ।
ਭੈਣੇ ਮੈਂ ਆਏ ਨਹੀਂ ਖਿਲਾਫ ਹੈਗੀ ਵੀ ਮੁੰਡਾ ਪਸੰਦ ਦੀ ਜਾਂ ਮੁੰਡਾ ਕੁੜੀ ਆਪਦੀ ਪਸੰਦ ਦੇ ਨਾਲ ਵਿਆਹ ਨਾ ਕਰਾਉਣਾ, ਮੈਂ ਤਾਂ ਐ ਖਿਲਾਫ ਆਂਗੀ ਵੀ ਦੱਸ ਕੇ ਕਰਾਉਣ ਮਾਂ ਪਿਓ ਨੂੰ।
ਚੱਲ ਕੋਈ ਨਾ ਨੀ, ਚੱਲ ਆ ਜਾ ਤੂੰ, ਕਾਹਨੂੰ ਟੈਨਸ਼ਨ ਲੈਣੀ ਆ।
ਹਾਂ ਜਿਹੜੀ ਗੱਲ ਆ। ਆਇਆ ਚਾਹ ਦੀ।
ਯਾਰ ਆਪਣੇ ਪਿੰਡ 'ਚ ਵੀ ਨਸ਼ਾ ਬਾਹਲਾ ਆਇਆ।
ਅੱਛਾ ਤਾਂ ਤੈਨੂੰ ਪਤਾ ਹੀ ਆ, ਇਹ ਪ- ਪਿੰਡੀ ਪਿੰਡੀ ਇਹ ਹਾਲ ਆ ਯਾਰ।
ਉਹ ਮੇਰੇ ਨਾਲ ਦੇ ਜਿੰਨੇ ਪੜ੍ਹਦੇ ਸੀ ਸਾਰੇ ਨਸ਼ੇ 'ਚ ਲੱਗੇ।
ਸਾਰੇ ਐਂ ਹਾਲ, ਇਹੀ ਹਾਲ ਆ ਤੈਨੂੰ ਚ। ਕੱਲਾਂ ਦੋ ਰਹਿ ਗਈਆਂ, ਜਾਂ ਤਾਂ ਨਸ਼ਾ ਜਾਂ ਕਿਸੇ ਦੀ ਕੱਢ ਲਿਆਂਦੀ ਜਾਂ ਕਿਸੇ ਦੀ ਭੱਜ ਗਈ, ਬਸ ਆਹੀ ਰਹਿ ਗਿਆ ਹੁਣ।
ਵਾਹ, ਮੁੰਡਿਆਂ ਕੋਲੇ ਤਾਂ ਇਹੀ ਕੰਮ ਆ।
ਹੁਣ ਤੂੰ ਕਿੱਧਰ ਚੱਲ ਪਈ? ਘਰੇ ਖੜ ਜਾ ਕਰ ਦਸ ਮਿੰਟ।
ਮੈਂ ਕਿੱਧਰ ਜਾਣਾ ਹੈ? ਤੈਨੂੰ ਮੈਂ ਇੱਕ ਨਵੀਂ ਗੱਲ ਦੱਸਦੀ ਆ।
ਤੇਰੇ ਕੋਲ ਨਵੀਆਂ ਗੱਲਾਂ ਹੀ ਹੁੰਦੀਆਂ।
ਆ ਮੌੜ ਦਾ ਮੁੰਡਾ ਨਹੀਂ ਹੈਗਾ ਜਿਹੜਾ, ਇਹ ਕੁੜੀ ਲਿਆਇਆ ਕੋਈ ਵਿਆਹ ਕੇ।
ਹਾਂ। ਅੱਛਾ,
ਆਹੋ, ਉਧਰ ਹੀ ਜਾ ਕੇ ਆਈ ਆਂ।
ਉਹੀ ਆ ਮੁੰਡਾ ਗੱਲਾਂ ਕਰੀ ਜਾਂਦਾ, ਬਸ ਆਹੀ ਕੁਝ ਚੱਲਦਾ ਹੁਣ ਤਾਂ।
ਅੱਛਾ ਹਾਂ ਠੀਕ ਹੈ, ਤੇ ਤੂੰ ਵੀ ਜਾਇਆ, ਵਧਾਈਆਂ ਦੇ ਆ, ਤੇਰਾ ਭਾਈ ਹੈ। ਇੱਥੇ ਬੈਠਾ ਕੀ ਕਰਦਾ ਹੈ?
ਕੀ ਖਬਰ ਤੜਕੇ ਪੁਲਿਸ ਆ ਜੇ, ਵਧਾਈਆਂ ਮੇਰੀਆਂ ਰਾਹ 'ਚ ਹੀ ਰਹਿ ਜਾਣ।
ਕਾਹਨੂੰ ਆਉਂਦੇ ਪੁਲਿਸ? ਅੱਜ ਕੱਲ ਕਿਹੜੀਆਂ ਪੁਲਿਸ ਆਉਂਦੀਆਂ ਨੇ? ਅੱਜ ਕੱਲ ਤਾਂ ਪੁਲਿਸ ਊਈਂ ਨਹੀਂ ਆਉਂਦੀ, ਕਤਲ ਤੇ ਨੀ ਛੇਤੀ ਆਉਂਦੀ। ਇਹੀ ਜਿਹੇ ਕੰਮਾਂ ਦਾ ਕਹਿੰਦੇ ਨੇ ਅਸੀਂ ਵਿਹਲੇ ਨਹੀਂ ਹੈਗੇ ਲੋਕਾਂ ਵਾਸਤੇ।
ਇਹ ਤਾਂ ਗੱਲ ਇਹ ਤਾਂ ਹੁਣ ਠੀਕ ਆ ਕਿਉਂਕਿ
ਹਾਂ, ਆਹ ਕੰਮਾਂ ਤੇ ਨਹੀਂ ਪੁਲਿਸ ਆਉਂਦੀ ਹੁਣ। ਚੰਗਾ, ਮੈਂ ਜਾਂਦੀ ਆ ਘਰ ਨੂੰ।
ਠੀਕ। ਹਾਂ ਹਾਂ, ਚੱਲ ਤੂੰ ਕਰੇ ਕਰ ਕੰਮ, ਜਾ ਆਊਂ ਮੈਂ।
ਤੇਰੀ ਗੱਲ ਤਾਂ ਬਾਈ ਸੱਚ ਹੋ ਗਈ।
ਤੇ ਫਿਰ ਮੈਂ ਤੈਨੂੰ ਆਖੀ ਤਾਂ ਜਾਂਦਾ ਵੀ ਕੰਮ ਹੀ ਇਹ ਚੱਲਦਾ,
ਹੁਣ ਮੇਨ ਕੰਮ ਇਹੀ ਰਹਿ ਗਏ ਵੀਰੇ, ਦੋ ਹੀ ਕੰਮ ਹੈ, ਤੀਜਾ ਕੰਮ ਹੀ ਨਹੀਂ ਰਹਿ ਗਿਆ।
ਕੰਮ ਹੀ ਦੋ ਹੈ ਬਸ। ਹਾਂ ਬਸ ਇਸੇ ਕਾਸੇ ਤੇ ਆ ਦੁਨੀਆ। ਚੱਲ ਗਏ, ਆ ਜਾ ਤੁਰੇ ਜਾਂਦੇ ਛ- ਦੇ ਆਵਾਂਗੇ ਵਧਾਈਆਂ, ਆ ਜਾ ਚੱਲਦੇ ਆ।
ਹੋਰ ਚੱਲ ਫਿਰ ਦੇਵਾਂਗੇ ਵਧਾਈਆਂ ਤਾਂ।
ਅੱਗੇ ਕੜਾਂਗਾਂ ਚੜਦੀਆਂ ਦੋ ਦੋ ਤਿੰਨ ਤਿੰਨ ਦਿਨ ਪਤਾ ਲੱਗਦਾ, ਹੁਣ ਤਾਂ ਉਹਦੀ ਪਤਾ ਲੱਗਦਾ ਵੀ ਫਲਾਨਿਆਂ ਦਾ ਤਾਂ ਵਿਆਹ ਹੈ ਗਿਆ ਹੈ।
ਠੀਕ ਹੈ।
ਸਪੀਕਰ ਲੱਗਦੇ, ਕੜਾਂਗਾਂ ਚੜਦੀਆਂ ਦੋ ਦੋ, ਹਾਂ ਦੁੱਧ ਫੜਾ ਕੇ।
ਮੇਰੀ ਗੱਲ ਸੁਣ, ਅੱਜ ਨਾ ਮੈਂ ਉੱਥੋਂ ਆਇਆ ਗਾ ਆਪਣੇ ਧਰਮਸ਼ਾਲਾ ਚੋਂ, ਉੱਥੇ ਨਰੇਗਾ ਵਾਲੀਆਂ ਬੁੜੀਆਂ ਹੋਰ ਇਕੱਠੀਆਂ ਹੋਈਆਂ ਸੀ ਤੇ ਉਹ ਦੋ ਨਸ਼ਾ ਵੇਚਣ ਵਾਲੀਆਂ ਬੁੜੀਆਂ ਫੜ ਲਈਆਂ ਉਹਨਾਂ ਨੇ।
ਹੂੰ। ਅੱਛਾ। ਹੂੰ। ਅੱਛਾ।
ਹੋਰ ਦੋ ਮੁੰਡੇ ਫੜ ਲਏ, ਨਸ਼ਾ ਆਪਣੇ ਪਿੰਡ ਚੋਂ ਅਹ, ਖਰੀਦਣ ਗਏ ਸੀਗੇ।
ਇਹ ਕਿਹੜਾ ਪਹਿਲੀ ਵਾਰ ਹੋਇਆ ਗਾ?
ਪਹਿਲੀ ਵਾਰ ਤਾਂ ਨਹੀਂ ਹੋਇਆ, ਪਰ ਉਹ ਐਂ ਪਿੰਡ ਦੇ ਵਿੱਚ ਔਖਾ ਹੈ ਨਾ ਆਪਦੇ ਮੋਹਤਬਰ ਬੰਦੇ ਨੂੰ। ਫਿਰ ਮੈਨੂੰ ਬੇਸ਼ਰਮੀ ਆਈ ਉੱਥੇ। ਅਗਲਾ ਕਹਿੰਦਾ ਤੁਹਾਡੇ
ਉਹ ਤੁਸੀਂ ਕੀ ਲੈਣਾ, ਪਤਾ ਕੀ ਆ, ਕੱਲ ਨੂੰ ਬੈਰ ਪੈ ਜਾਂਦਾ।
ਮੈਂ ਤਾਂ ਕਰ ਲਿਆ ਸੀ ਫੋਨ, ਮੈਂ ਤਾਂ ਕਹਿਤਾ ਜੀ ਥਾਣੇਦਾਰ ਨੂੰ, ਮੈਂ ਵੀ ਉਹ ਵੀ ਮੈਂ ਤਾਂ ਇਹਨਾਂ ਨੂੰ ਫੜਾ ਦਿੰਦਾ।
ਹੂੰ।
ਫਿਰ ਉਹ ਕਹਿੰਦੇ ਨਹੀਂ, ਪਿੰਡ ਵਾਲੇ ਕਹਿੰਦੇ ਨਾ ਬਈ, ਕਹਿੰਦੇ ਮਾਫੀ ਮੰਗ ਕੇ ਖਹਿੜਾ ਛਡਾ ਗਿਆ ਉਹ ਇਹਨਾਂ ਚਿਰ।
ਨਾ ਨਾ ਆਪਾਂ। ਅੱਛਾ, ਪਤਾ ਲੈ, ਮੈਂ ਤਾਂ ਹਜੇ ਕਹਿੰਦੀ ਸੀ ਪਤਾ ਨਹੀਂ।
ਮੰਮੀ, ਡੈਡੀ, ਆਪਣਾ
ਹਾਂ ਪੁੱਤ।
ਹਾਂ ਹਾਂ।
ਜਿਹੜਾ ਉਹ ਮੋੜ ਨੀ, ਉਹਦਾ ਮੁੰਡਾ ਕੁੜੀ ਕੱਢ ਲਿਆ।
ਹਾਏ।
ਆਏ ਹਾਏ ਓਏ, ਮੈਂ ਹਜੇ ਹੋਰ ਗੱਲ ਕਰੀ ਜਾਂਦਾ ਸੀ, ਆਹ ਨਵੀਂ ਫਿਰ ਨਵੀਂ ਸੁਣਾਤੀ। ਕੀ ਗੱਲ ਕਿਵੇਂ?
ਪਤਾ ਨਹੀਂ, ਉਹ ਮੋੜ ਤੇ ਬੈਠੇ ਸੀ, ਅਸੀਂ ਗੱਲਾਂ ਕਰੀ ਜਾਂਦੇ ਸੀ।
ਅੱਛਾ।
ਉਹ ਬਚਿੱਤਰ ਤੇ ਸੀ।
ਲੈ, ਉਹ ਮੋੜ ਤਾਂ ਹਜੇ ਐਂ ਕਹੀ ਜਾਂਦਾ ਸੀ, ਕਹਿੰਦਾ ਵੀ ਮੁੰਡੇ ਨੂੰ ਸਾਕ ਕਰਾਓ।
ਅੱਛਾ।
ਹੋਰ
ਸਾਗ ਤਾਂ ਹੋ ਗਿਆ ਉਹਦਾ, ਕੱਢ ਲਿਆ ਬਸ, ਹੁਣ ਕਿਹੜਾ ਸਾਗ ਆ?
ਕੱਢ ਲਿਆ ਆ।
ਕੀ ਦੱਸੀ ਹਨਾ।
ਬੜਾ ਬੁਰਾ ਹਾਲ ਆ ਅੱਜ ਕੱਲ੍ਹ ਦੇ ਜਵਾਕਾਂ ਦਾ। ਕੋਈ ਕੋਈ ਨਹੀਂ ਪੁੱਛਦਾ ਵੀ ਕੋਈ ਮਾਂ ਪਿਓ ਨੇ ਕਿਹੜੇ ਹਾਲਾਂ ਨਾਲ ਪਾਲੇ ਹੁੰਦੇ ਨੇ ਹਨਾ, ਉਹਨਾਂ ਦੇ ਚਾਰ ਰਾਹ ਤਾਂ ਵੀ ਤਾਂ।
ਉਹਦਾ ਕਲੇਸ਼ ਤੱਕ ਪਹੁੰਚੀ ਪਈ ਹੈ ਗੱਲ, ਸ਼ਾਇਦ ਤੁਹਾਨੂੰ ਜਾਣਾ ਪਊਗਾ।
ਅੱਛਾ, ਇੰਨਾ ਕਲੇਸ਼?
ਮੈਂ ਵੀ ਚੱਲੂਗਾ। ਹੋਰ
ਤੂੰ ਕੀ ਕਰੇਗਾ ਯਾਰ? ਤੂੰ ਫਿਰ ਪੁੱਤ ਕੀ ਕਰੇਗਾ?
ਨਹੀਂ ਪੁੱਤ, ਤੂੰ ਨੀ ਜਾਣਾ ਇਹ ਰੌਲੇ ਗੋਲੇ ਚ, ਤੂੰ ਕੀ ਲੈਣਾ?
ਕਿਉਂ, ਮੈਨੂੰ ਵੀ ਕਲੇਸ਼ ਦਾ ਪਤਾ ਲੱਗੂ ਕਿਵੇਂ ਨਿਬੇੜਦੇ ਹੁੰਦੇ ਆ।
ਉਹ ਤੂੰ ਰਹਿਣ ਦੇ, ਇਹੋ ਜਿਹੇ ਕਲੇਸ਼ਾਂ ਤੋਂ ਦੂਰ ਹੀ ਰਿਹਾ ਕਰ।
ਨਹੀਂ ਨਹੀਂ, ਤੇ ਲੈ ਤੂੰ ਆ ਗਾਜਰਾਂ ਖਾਈ ਆ ਨਾ, ਤੇਰੀ ਖਾਤਰ ਜੂਸ ਕੱਢ ਕੇ ਰੱਖਿਆ ਪਿਆ, ਹੁਣੇ ਕੱਢ ਕੇ ਆਈ ਸੀਗੀ, ਉਹ ਪੀ ਲਾ।
ਤੂੰ ਅੰਦਰੋਂ ਉਹ ਪੀ ਲੈ ਜਾ ਕੇ ਜਾ।
ਆਹ ਜ਼ਿਆਦਾ ਸਵਾਦ ਆ ਮੰਮੀ।
ਲੈ ਦੱਸ।
ਲੈ ਦੱਸ, ਕੱਚੀ ਸਬਜ਼ੀ ਖਾਈ ਜਾਂਦਾ ਰਹਿੰਦਾ ਸਾਰਾ ਦਿਨ।
ਹੂੰ, ਨਾਲੇ ਰਹੀ ਗੱਲ ਆ ਕੱਢਣ ਕਢਾਉਣ ਦੀ, ਕੁੜੀਆਂ ਮੁੰਡਿਆਂ ਦਾ ਤਾਂ ਸਰਿਆ ਪਿਆ। ਬਾਕੀ ਸਰਕਾਰ ਨੂੰ ਨਾ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਵਾ।
ਸਰਕਾਰ ਕੀ ਸੋਚੇ?
ਪਾਬੰਦੀ ਲਾਵੇ।
ਪਾਬੰਦੀ ਨਹੀਂ ਲੱਗਦੀ ਇਹਨਾਂ ਕੰਮਾਂ ਤੇ, ਨਹੀਂ ਲੱਗਦੀ, ਨਹੀਂ ਲੱਗਦੀ।
ਕਿਉਂ ਨੀ ਲੱਗਦੀ ਹੈਗੀ?
ਇਹ ਤਾਂ ਹੁਣ ਕੁੜੀ ਮੁੰਡੇ ਦੀ ਮਰਜ਼ੀ ਆ।
ਇਹ ਹਵਾਈ ਐ ਇਹ ਸਰਕਾਰਾਂ ਨੇ, ਮੇਰੀ ਗੱਲ ਸੁਣ, ਸਰਕਾਰਾਂ ਨੇ ਤਾਂ ਖੁੱਲ੍ਹ ਦਿੱਤੀ ਹੈ।
ਉਹ ਜੇ ਪੁੱਤ ਸਰਕਾਰ ਨੇ
ਕਹਿੰਦਾ ਇਹ ਅਠਾਰਾਂ ਸਾਲ ਤੋਂ ਉੱਤੇ ਹੋ ਗਏ, ਜਵਾਕ ਹੋ ਗਏ, ਉਹ ਵੱਡੇ ਹੋ ਗਏ ਤੇ ਵੀ ਆਪਦੀ ਮਰਜ਼ੀ।
ਪਹਿਲਾਂ ਭੱਠਾ ਬੈਠ ਰਿਹਾ ਲੋਕਾਂ ਦਾ, ਜੇ ਸਰਕਾਰ ਨੇ ਖੁੱਲ੍ਹ ਦਿੱਤੀ ਆ, ਜੇ ਸਰਕਾਰ ਇਹ ਤੇ ਪਾਬੰਦੀ ਲਾਵੇ ਤਾਂ ਮਾੜੀ ਮੋਟੀ ਠੱਲ ਪਵੇ ਸਮ- ਸਮਾਜ ਨੂੰ।
ਹੁਣ ਨਹੀਂ ਲੱਗਦੀ ਚਰਨੋ। ਨਾਲੇ ਮੇਰੀ ਗੱਲ ਸੁਣ, ਤੂੰ ਘਰੋਂ ਤਾਂ ਕਿਤੇ ਬਾਹਰ ਨਹੀਂ ਨਿਕਲੀ, ਕਚਹਿਰੀਆਂ 'ਚ ਅਸੀਂ ਰਹਿੰਦੇ ਹਾਂ, ਸਾਨੂੰ ਪਤਾ ਹੈ।
ਡੈਡੀ, ਮੈਨੂੰ ਵੀ ਕਚਹਿਰੀਆਂ ਲੈ ਕੇ ਚੱਲਿਆ ਕਰ।
ਲੈ ਹਾਏ ਓਏ ਰੱਬਾ, ਕਚਹਿਰੀਆਂ 'ਚ ਉਹ ਤੂੰ ਰਹਿਣ ਦੇ।
ਲੈ ਦੱਸ।
ਮੈਂ ਮੈਂ ਤਾਂ ਇਹ ਕੰਡਿਆਂ ਵਾਲਿਆ ਝਾਫੇ 'ਚ ਹੱਥ ਪਾ ਲਿਆ, ਲੋਕਾਂ ਨੇ ਮੈਨੂੰ ਬਣਾਤਾ ਜਿਹੜਾ ਕੋਈ ਮਾੜਾ ਮੋਟਾ ਚੱਲ ਮੋਲ ਨੂੰ ਕਰਨੀ ਪੈਂਦੀ ਹੈ, ਤੇ ਤੂੰ ਰਹਿਣ ਦੇ ਇਹੋ ਜਿਹੇ ਕੰਮਾਂ ਨੂੰ।
ਮੈਂ ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਇਹ ਗੱਲ ਨਾ ਸੁਣ ਲੈ ਮੈਂ ਤੇਰੇ ਮੂੰਹੋਂ। ਇਹ ਗੱਲਾਂ ਕਰਨੀ ਕੋਈ ਧਿਆਨ ਨਹੀਂ ਦੇਣਾ ਹੈਗਾ ਤੈਂ। ਕੋਈ ਕਿਸੇ ਦੀ ਨਿਕਲਿਆ, ਕਿਸੇ ਦੀ ਕੋਈ ਕੱਢ ਕੇ ਲਿਆਵੇ, ਤੂੰ ਇਹ ਗੱਲਾਂ ਤੋਂ ਦੂਰ ਰਹਿਣਾਗਾ।
ਆਹੋ,
ਮੈਂ ਤਾਂ ਮੋੜ ਤੇ ਬੈਠਾ ਸੀ, ਮੈਨੂੰ ਤਾਂ ਵੈਸੇ ਹੀ ਗੱਲ ਪਤਾ ਲੱਗ।
ਬਸ ਅੱਜ ਤੋਂ ਬਾਅਦ ਤੇਰਾ ਮੋੜ ਤੇ ਬੈਠਣਾ ਵੀ ਬੰਦ ਆ ਕਾਕਾ।
ਮੰਮੀ ਲੈ, ਘਰ ਦੇ ਬਾਹਰ ਮੂਹਰੇ ਤਾਂ ਬੈਠਾ ਹੁੰਨਾ।
ਨਾ
ਫਿਰ ਤੂੰ ਕਿਸੇ ਦੀ ਗੱਲ 'ਚ ਨਾ ਆਇਆ ਕਰ, ਨਾ ਕਿਸੇ ਦੀ ਗੱਲ ਸੁਣ।
ਮੈਂ ਮੈਂ ਤਾਂ ਸੁਣੀ ਗੱਲ ਆ ਗਈ, ਤੁਸੀਂ ਜਾਣਾ ਹੁਣ।
ਪੁੱਤ, ਕੰਨਾਂ 'ਚ ਰੂੰ ਦੇ ਲੋ, ਠੀਕ ਆ?
ਠੀਕ ਆ।
ਆਪਾਂ ਨਹੀਂ ਕਿਸੇ ਦੀ ਸੁਣਨੀ ਏਦਾਂ ਦੀ, ਤੂੰ ਆਪਦੇ ਬਾਰੇ ਸੋਚ।
ਹਾਂ, ਨਾਲੇ ਹਾਂ, ਨਾਲੇ ਤੂੰ ਇਹੋ ਜਿਹਾ ਕੰਮ ਨਾ ਕਿਤੇ ਕਰ ਬੈਠੇ, ਮੇਰੀ ਗੱਲ ਸੁਣ ਲਾ। ਹਾਂ ਹਾਂ, ਇਹਦੇ
ਨਹੀਂ, ਮੈਂ ਤਾਂ ਨਹੀਂ ਕਰਦਾ।
ਮੈਂ ਤਾਂ ਨਹੀਂ ਕਰਦਾ।
ਸੁਭਾਅ ਨੂੰ ਜਾਣਦਾ ਨਹੀਂ ਹੈਗਾ।
ਨਾਲੇ ਇਹਦੇ ਸੁਭਾਅ ਦਾ ਪਤਾ ਤੈਨੂੰ, ਨਾ ਤੇਰੇ ਮਾਮੇ ਦੇ ਸੁਭਾਅ ਦਾ ਪਤਾ ਤੈਨੂੰ ਵੀ ਕੀ ਬਣੂ ਫਿਰ ਮੁੜ ਕੇ ਤੇਰੇ ਨਾਲ।
ਤੂੰ ਆਪਦਾ ਪੜ੍ਹਾਈ ਬੰਨੀ ਧਿਆਨ ਰੱਖ, ਆਪਦਾ ਕੰਮ ਤੋਂ ਆਪਦਾ ਜਾ ਕਾਲਜ ਤੋਂ ਸਿੱਧਾ ਇੱਥੇ ਆ, ਠੀਕ ਹੈ? ਤੈਂ ਨਹੀਂ ਕਿਸੇ ਦੀ ਗੱਲ ਸੁਣਨੀ।
ਠੀਕ ਆ ਡੈਡੀ।
ਚੰਗਾ ਫਿਰ ਮੈਂ ਆਉਣਾ, ਮੈਥੋਂ ਕਰੋ ਗੱਲ।
ਲੈ ਉਹ ਕਿੱਥੋਂ ਦੱਸਤਾ ਪੁੱਤ ਤੂੰ ਇਹਨੂੰ ਆ ਕੇ, ਮਸਾਂ ਤਾਂ ਸਵੇਰ ਦਾ ਗਿਆ ਘਰੋਂ ਆ- ਘਰੇ ਹੁਣ ਆਇਆ ਸੀਗਾ।
ਮੰਮੀ, ਉਹ ਮੋੜ ਤੇ ਹੁਣੀ ਗੱਲ ਹੋਈ ਆ।
ਗੱਲ ਹੋਈ ਆ ਮੋੜ ਤੇ। ਨਾ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਬਾਹਰਲੀ ਗੱਲ ਨਾ ਇੱਕਦਮ ਕਰਿਆ ਕਰ ਆਏ ਆ ਕੇ, ਤੂੰ ਵੀ ਨਹੀਂ ਸਮਝਦਾ ਪੁੱਤ।
ਜੂਸ ਕਿੱਥੇ, ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ, ਜੂਸ ਪਿਆ ਰਸੋਈ ਚ ਪੀ ਲੈ ਜਾ ਕੇ। ਲੈ ਕਿਹਨੂੰ ਕਿਹਨੂੰ ਸਮਝਾਵਾਂ, ਪਿਓ ਨੂੰ ਸਮਝਾਵਾਂ ਕਿ ਪੁੱਤ ਨੂੰ ਸਮਝਾਵਾਂ? ਉਹ ਉਲਟਾ ਕਹਿੰਦਾ ਤੂੰ ਤਾਂ ਕਿਤੇ ਘਰੋਂ ਬਾਹਰ ਨਹੀਂ ਹੋਈ। ਜੇ ਮੈਂ ਘਰੋਂ ਬਾਹਰ ਨਹੀਂ ਹੋਈ, ਮੈਨੂੰ ਦੁਨੀਆਦਾਰੀ ਦਾ ਤਾਂ ਪਤਾ ਹੀ ਆ। ਉਹ ਮੇਰੇ ਰੱਬਾ, ਬਸ ਇਹਨਾਂ ਨੂੰ ਤੂੰ ਹੀ ਸਮਰੱਥ ਬਖਸ਼ੀ।
ਤੂੰ ਕਰਦੇ ਨਹੀਂ, ਕੋਈ ਬਾਤ ਨਹੀਂ। ਪਤਾ ਕੀ ਹੈ, ਉਧਰ ਤਾਂ ਮੈਂ ਨਿਉ ਕਰੀ ਬੱਟਾ ਪਾਇਆ ਈ, ਉਹ ਕਣਕ ਜਾਮ ਰਹੀ ਹੈ ਵੀਰ। ਹਾਂ।
ਕਣਕ ਪਟੇਗੀ ਯਾਰ, ਖਰਾਬ ਹੋਏਗੀ। ਅਰੇ ਮੈਂ ਕੀ ਕਰੂੰ ਯਾਰ, ਮੈਂ ਨਲਾਇਕ ਸੱਦ ਦੀ ਚੋਕ ਜਵਾਕ ਸਨ, ਚਾਹ ਵੀ ਨਹੀਂ ਫੜਾ ਗਿਆ ਖੇਤ ਤਾਂ। ਮੈਂ ਕਰੂੰ ਤੈਨੂੰ ਫੋਨ। ਕਿਵੇਂ ਬਾਰਾਂ ਬਾਜ਼ਾਰ ਕੇ ਮੂੰਹ ਪੈ। ਹੈਲੋ, ਤੈਨੂੰ ਕੀ ਹੋ ਗਿਆ?
ਹੂੰ।
ਚਾਹ ਤੋਂ ਭੇਜ ਦਿੰਦੀ।
ਚਾਹ ਕਿੱਥੋਂ ਭੇਜਦਾ? ਕਿਵੇਂ ਭੇਜਦਾ ਚਾਹ? ਉਹ ਚੜਾਤਾ ਚੰਦ ਤੇਰੇ ਛੋਕਰੇ ਨੇ।
ਕੀ ਚੜਦਾ ਜਾਂਦਾ?
ਕੁੜੀ ਲਈ ਆਇਆ ਕਿਸੇ ਦੀ ਮਰਨਾ।
ਉਹ ਤੇਰੀ ਭੈਣ ਦੇ,
ਹਜੇ ਵਿਆਹ ਦੀਆਂ ਗੱਲਾਂ ਕਰਦੀ ਸੀ ਮੈਂ ਤਾਂ ਵੀ ਚੱਲ ਵਿਆਹ ਕਰ ਦਾਂਗੇ ਇਹਦਾ।
ਕਰਤਾ ਮੇਰੇ ਸਾਲੇ ਨੇ ਉਹੀ ਕੰਮ।
ਆਈ ਨਹੀਂ ਪਤਾ ਤੜਕੇ ਨੂੰ ਪੁਲਿਸ ਆ ਜੇ। ਮੈਂ ਤੁਹਾਨੂੰ ਦੱਸਾਂ, ਮੇਰੇ ਹਿਸਾਬ ਨਾਲ ਤਾਂ ਨਿਕਲ ਚੱਲ ਘਰੋਂ, ਰਹਿਣ ਦਾ ਕੋਈ ਹੱਜ ਨਹੀਂ ਰਿਹਾ। ਮਰਵਾਊਗਾ ਉਹ, ਤੂੰ ਦੇਖ ਲਈ ਇੱਕ ਦਿਨ।
ਨਿਕਲਿਆ ਤਾਂ ਕਿਵੇਂ ਸਰਦਾ, ਇਹ ਤਾਂ ਬਹੁਤ ਕਸੂਤਾ ਕੰਮ ਕਰਤਾ, ਬਹੁਤ ਮਾੜਾ ਕੰਮ ਕਰਿਆ।
ਕਿਵੇਂ ਕਰੀਏ ਹੁਣ? ਜਾਂ ਤਾਂ ਸਰਪੰਚ ਨੂੰ ਤਲਾਹ ਕਰਨੀ ਪਊਗੀ, ਮਾੜੀ ਮੋਟੀ ਗੱਲ ਸਾਂਭ ਲੂਗਾ।
ਪੁੱਛ ਤਾਂ ਲੈਂਦੀ ਕਿਹਦੀ ਕੁਛ ਕਿਹਦੀ ਕੁਛ ਹੈ।
ਮੈਨੂੰ ਤਾਂ ਘਰਾਂ ਦਾ ਪਾਣੀ ਨਹੀਂ ਪੈਣ ਦਿੱਤਾ। ਤੂੰ ਕਹਿੰਦਾ ਮਾਤਾ ਕਿਉਂ ਬੋਲਦੀ ਆ?
ਚੱਲ ਆਪਾਂ ਕਰੀਏ ਗੱਲ, ਆ ਜਾ ਆ ਜਾ, ਤੂੰ ਮੇਰੇ ਨਾਲ ਆ।
ਤੂੰ ਪੁੱਛ ਲਾ।
ਇਹ ਤਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤਾਂ ਸੋਹਣਾ ਗਾ ਪਰ।
ਤੇ ਘਰ ਨਾ ਸੋਹਣਾ ਹੋਊਗਾ, ਹੋਰ ਦੱਸ ਕੀ ਹੈ।
ਹੂੰ, ਬਹੁਤ ਵਧੀਆ ਘਰ ਤਾਂ।
ਹਮ, ਘਰ ਤਾਂ ਆਪੇ ਹੀ ਸੋਹਣਾ ਗਾ, ਪਤਾ ਪੈਂਤੀ ਚਾਲੀ ਲੱਖ ਲੱਗਾ ਇਹਦੇ ਤੇ।
ਠੀਕ ਹੈ।
ਹਾਂ, ਆ ਗਿਆ ਬਾਪੂ, ਆ ਗਿਆ।
ਸਤਿ ਸ਼੍ਰੀ ਅਕਾਲ ਡੈਡੀ।
ਨਸੀ ਵੱਲ ਬਈ ਨਾ ਟਲਿਆ ਫਿਰ, ਨਾ ਟਲਿਆ।
ਕਿਉਂ, ਟਾਲਣ ਨੂੰ ਕੀ ਹੋ ਗਿਆ?
ਚੱਲ ਨੂੰ ਮੇਰੇ ਸਾਲੇ ਤੂੰ ਥੂ ਥੂ ਕਰਾਈ ਜਾਂਦਾ ਸਾਰੇ ਪਿੰਡ 'ਚ। ਆਹੀ ਕਮੀ ਰਹਿ ਗਈ ਸੀ, ਆਹੀ ਕੱਚੀ ਰਹਿ ਗਈ ਸੀ।
ਬਾਪੂ, ਮੇਰੀ ਗੱਲ ਸੁਣ ਲੈ, ਆਪਦੀ ਇੱਜ਼ਤ ਨਾ ਆਪਦੇ ਹੱਥ ਹੁੰਦੀ ਆ। ਤੂੰ ਲੈ ਕੇ ਬੁੜੀ ਨੂੰ ਤਿੱਤਰ ਹੋ ਜਾ ਇੱਥੋਂ।
ਫੇਰ ਮੈਂ ਮਰ ਜਾ ਬੇ, ਤੈਨੂੰ ਮੈਂ ਜਨਮ ਦਿੱਤਾ ਬੇ, ਤੂੰ ਸ਼ਰਮ ਮੰਨ ਲਾ ਮਾੜੀ ਮੋਟੀ ਕੰਜਰਾ ਬੇ, ਤੇਰੇ ਪਿਓ ਦੀ ਲਾਜ ਤਾਂ ਰੱਖ ਲੈ।
ਤੈਨੂੰ ਆ ਉਮਰੇ ਪਾਲਿਆ ਸੀ ਅਸੀਂ, ਐਵੇਂ ਪਾਲਿਆ ਸੀ ਤੈਨੂੰ ਮੈਂ?
ਯਾਰ ਮੈਂ ਮੇਰੀ ਗੱਲ ਸੁਣ, ਮੈਂ ਗਲਤ ਕੀਤਾ ਕੁਛ?
ਵੀ ਸਾਨੂੰ ਆਏ
ਗਲਤ ਨਹੀਂ ਕੀਤਾ, ਤੂੰ ਕਿਸੇ ਦੀ ਨੂੰਹ ਧੀ ਲਿਆਉਣਾ, ਕਿਸੇ ਦੀ ਕੁੜੀ ਨਹੀਂ ਇਹ।
ਦੇਖ ਲਾ, ਹਜੇ ਗਲਤੀ ਨਹੀਂ ਮੰਨਦਾ ਇਹਨੂੰ ਗੱਲ ਨਾ ਭਾਈ, ਤੈਨੂੰ ਸ਼ੰਗ ਨਹੀਂ ਆਉਂਦੀ ਨੂੰ?
ਤੇ
ਤੂੰ ਮਾੜੀ ਮੋਟੀ ਸ਼ਰਮ ਮੰਨ ਲੈਂਦੀ ਕੁੜੇ, ਤੂੰ ਤਾਂ ਸਾਨੂੰ ਦੱਸ ਦਿੰਦੀ।
ਨਹੀਂ, ਮੇਰੀ ਗੱਲ ਸੁਣ, ਜਦੋਂ ਕੁੜੀ ਰਾਜੀ ਆ ਤੇ ਫੇਰ ਕੀ ਤਕਲੀਫ ਆ?
ਪੁੱਤ ਅਸੀਂ ਆਈ ਨਹੀਂ ਕਹਿੰਦੇ ਵੀ ਨਾ ਲਿਆਉਂਦਾ, ਸਾਨੂੰ ਦੱਸ ਕੇ ਲਿਆਉਂਦਾ।
ਹਾਂ
ਬੰਦੇ ਦੇ ਸੌ ਚਾਅ ਲਾਡ ਹੁੰਦੇ ਨੇ, ਸੌ ਸਲਾਮੀ।
ਤੇ ਯਾਰ ਹੁਣ ਕਰ ਲੋ, ਹੁਣ ਦੱਸ ਕੀ ਭਾਈ ਦੀ ਧਰਤੀ ਤੋਂ ਕੁਛ ਮੁੱਕ ਗਿਆ?
ਹੁਣ ਕੀ ਕਰ ਲਈਏ, ਹੁਣ ਕੀ ਕਰ ਲਈਏ, ਹੁਣ ਕੀ ਹੋ ਜਾਊ?
ਹੁਣ ਪਾਣੀ ਵਾਰ ਲਓ, ਹੁਣ ਪਾਣੀ ਵਾਰ ਲਓ।
ਲੈ ਉਹ
ਉਹ ਭਾਈ ਖੜ ਜਾ, ਖੜ ਜਾ ਭਾਈ, ਖੜ ਜਾ, ਖੜ ਜਾ ਭਾਈ। ਕੀ ਕਹਿੰਦੀ ਤੈਨੂੰ ਕਰਦੀ?
ਤੇ ਹੁਣ ਕਰ ਲਾ ਚਾਅ ਲਾਡ ਜਿਹੜੇ ਸਾਰੇ ਕਰਨੇ ਆ ਤੈਂ।
ਹੁਣ ਤਾਂ ਹੋਲੇ ਲਾੜ ਮੇਰੇ ਸਾਲਿਆ, ਹੁਣ ਤਾਂ ਹੁਣ ਤਾਂ ਪੁਲਿਸ ਆਊਗੀ, ਤੈਨੂੰ ਪਤਾ ਹੀ ਹੈ ਤੇਰੇ ਕਿੱਡੇ ਕੁ ਲੈਣ ਨੇ, ਮੈਨੂੰ ਪਤਾ ਹੀ ਹੈ।
ਆ ਜੇ ਯਾਰ, ਆ ਜੇ ਫਿਰ ਦੇਖੀ ਜਾਊਗੀ ਪੁਲਿਸ ਕੀ ਕਰ ਦੂ।
ਹਾਂ, ਤੈਨੂੰ ਲੱਗੂ ਪਤਾ ਤੇਰੀ ਕਰਤੂਤ ਦਾ ਮੇਰੇ ਸਾਲੇ, ਜਿਹੜਾ ਨਹੀਂ ਕਰਨਾ ਸੀ।
ਓ ਯਾਰ ਤੁਸੀਂ ਬਾਹਲੀਆਂ ਗੱਲਾਂ ਨਾ ਮਾਰੋ, ਇਹ ਤੋਂ ਤਿੱਤਰ ਹੋ ਜਾਓ ਇੱਥੋਂ, ਮੈਂ ਤੁਹਾਨੂੰ ਦੱਸਾਂ ਨਾਲ।
ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤੂੰ ਚੱਲ ਚੱਲਦਾ ਨਾ, ਸੱਚੀ ਕਹਿੰਦੀ ਮੈਂ ਤੈਨੂੰ ਬੇਦਾਵੇ ਖਾਦੋ ਤੂੰ ਕੁਛ ਨਹੀਂ ਦੇਣਾ।
ਤਿੱਤਰ ਤਾਂ ਅਸੀਂ ਤਾਂ ਹੋਏ ਜਾਈਏ, ਤਿੱਤਰ ਨੂੰ ਮੇਰੇ ਸਾਲੇ ਤੂੰ ਪਾਈ ਹੈ। ਪੰਜਾਹ ਲੱਖ ਰੁਪਇਆ ਕੋਠੀ ਤੋਂ ਮੈਂ ਲਾਇਆ ਸੀ ਅਸੀਂ, ਅਸੀਂ ਤੇਰੇ ਵਾਸਤੇ ਹੀ ਲਾਇਆ ਸੀ ਮੇਰੇ ਸਾਲੇ, ਤੇਰੇ ਵਾਸਤੇ ਹੀ ਲਾਇਆ ਸੀ ਵੀ ਕੋਈ ਨਹੀਂ ਜਵਾਕ ਦਾ ਵਿਆਹ ਕਰਾਂਗੇ, ਕੋਠੀ ਪਾਈ ਸਾਰੀ ਉਮਰ ਮੈਂ
ਤੈਨੂੰ ਤੈਨੂੰ ਪਤਾ ਮੈਂ ਤਾਂ
ਤੇ ਯਾਰ ਮੈਂ ਕਰਾ ਤਾਂ ਲਿਆ ਵਿਆਹ, ਹੁਣ ਹੋਰ ਦੱਸ ਕੀ ਹੋ ਗਿਆ ਜੇ ਮੈਂ ਆਪਦੀ ਮਰਜ਼ੀ ਨਾਲ ਕਰਾ ਲਿਆ ਤਾਂ?
ਬੇ ਕੰਜਰਾ, ਬੇ ਕੰਜਰਾ, ਮੈਂ ਤਾਂ ਐ ਕਹਿੰਦੀ ਸੀ ਵੀ ਤੂੰ ਵਿਆਹ ਤਾਂ ਕਰਾ ਲੈ, ਤਾਂ ਸਾਨੂੰ ਦੱਸਦਾ ਸੀ, ਆਪ ਲਿਆਉਂਦੇ ਚਾਵਾਂ ਲਾਡਾ ਨਾ।
ਜੇ ਤਾਂ ਜੇ ਤਾਂ ਹੁੰਦੀ ਤੇਰੇ ਭੈਣ ਫਿਰ ਤੈਨੂੰ ਲੱਗਦਾ ਪਤਾ ਕਿਸੇ ਦੀ ਧੀ ਨੂੰ ਲਿਆਉਣਾ ਤੂੰ।
ਮੈਂ ਤੂੰ ਤਾਂ ਜਮੀ ਸ਼ਰਮ ਲਾਤੀ ਕੰਜਰਾ, ਤੂੰ ਤਾਂ ਜਮੀ ਸ਼ਰਮ ਲਾ
ਤੂੰ ਤੂੰ ਕੀ ਕੀ ਦੇਖ ਕੇ ਆਈ ਹੈ ਭਾਈ, ਤੂੰ ਕੀ ਦੇਖ ਕੇ ਆਈ ਹੈ ਲੇਕਿਨ
ਵਧੀਆ ਗਾ ਮੁੰਡਾ, ਪਸੰਦ ਕਰਦਾ ਮੈਨੂੰ।
ਲੈ ਵਧੀਆ।
ਇਹ ਚ ਦੱਸੋ ਕੀ ਹੈਗਾ?
ਤੇ ਹੋਰ ਦੱਸ ਤੂੰ ਕੀ ਭਾਲਦਾ? ਹੁਣ ਅਗਲੀ ਨੇ ਦੱਸ ਤਾਂ ਦਿੱਤਾ ਸਾਰਾ ਕੁਛ।
ਕਿ ਮੇਰੇ ਚ ਕੋਈ ਕਾਂਚ ਆ ਗਈ?
ਲੈ ਤੇਰੇ ਚ ਜਿੱਦਾਂ ਪਤਾ ਲੱਗ ਗਿਆ ਵੀ ਤੇਰੇ ਚ ਕੀ ਕਾਂਚ ਆ, ਉੱਦੇ ਪਤਾ ਲੱਗੂ ਤੈਨੂੰ।
ਕਾਜ ਨੂੰ ਹਾਂ, ਉਦੋਂ ਤੈਨੂੰ ਪਤਾ ਲੱਗ ਜੂ ਤੇਰੀ ਕਰਤੂਤ ਦਾ।
ਯਾਰ ਤੁਸੀਂ ਜਾਓ ਯਾਰ,
ਹਾਂ, ਆ ਜਿਹੜਾ ਨਸ਼ਾ ਫੂਕਦਾ ਕਾਹਨੂੰ ਕਹਾਉਣੇ ਲੱਗਿਆ।
ਹਾਂ, ਦੋ ਘੰਟੇ ਨਹੀਂ ਰਹਿਣੀ, ਦੋ ਘੰਟੇ ਮੇਰੇ ਸਾਲੇ, ਦੋ ਘੰਟੇ ਇਹ।
ਹਾਂ
ਤੁਸੀਂ ਯਾਰ ਜਾਓ, ਬਹੁਤ ਹੋ ਗਿਆ ਹੁਣ।
ਹਾਂ,
ਕੋਈ ਨਹੀਂ, ਅਸੀਂ ਤਾਂ ਅਸੀਂ ਤਾਂ ਵਗ ਜਾਂਦੇ ਅਸੀਂ।
ਚਲੋ ਜਾਓ, ਚਲੋ ਜਾਓ, ਚਲੋ।
ਤੇ ਨਾ ਮਾਰ ਤੈਨੂੰ ਮੈਂ ਤੈਨੂੰ ਦੱਸਾਂ, ਹੋਰ ਨਾ ਕੁਛ
ਹਾਂ,
ਕੀ ਨਸ਼ਾ ਨਸ਼ਾ ਲਾਈ, ਨਿਕਲੋ ਬਾਹਰ।
ਕਹਿ ਤੂੰ ਜਿਹੜਾ ਤੂੰ ਵੇ
ਓਏ ਚਲੋ, ਧੱਕੇ ਮਾਰੇ ਹੋਰ ਕੰਮ
ਤੇਰੀ ਮਾਂ
ਵੇ
ਭੈਣ ਸਾਰੇ ਪਿੰਡ ਚ ਤੂੰ ਤੂੰ ਕਰਾਤੀ ਮੇਰੀ।
ਤੂੰ ਤੂੰ ਕਰਦੀ ਕੰਜਰਾ, ਮਾੜੀ ਮੋਟੀ ਸ਼ਰਮ ਮੰਨ।
ਇੰਦਰ, ਆ ਕੀ ਕਰ ਰਿਹਾ ਤੂੰ?
ਓ ਯਾਰ ਮੈਂ ਵਿਆਹ ਕਰਾਇਆ, ਦੱਸ ਕੋਈ ਕਤਲ ਕੀਤਾ ਮੈਂ ਕਿਸੇ ਦਾ?
ਉਹ ਮੈਂ ਤਾਂ
ਤੜਕੇ ਦੇ ਲੱਗਿਆ ਸਿਰ ਤੇ ਚੜਨਾ, ਐ ਕੀਤਾ ਐ ਕੀਤਾ ਐ ਕੀਤਾ।
ਉਹ ਮੈਂ ਤਾਂ ਮਿਲਣਾ ਸੀ, ਆਹ ਕੀ ਕੰਜਰਖਾਨਾ ਕਰ ਰਿਹਾ ਤੂੰ? ਧੱਕੇ ਕਿਉਂ ਮਰੀ ਜਾਂਦਾ ਤੂੰ?
ਓ ਯਾਰ ਹੋਰ ਕੀ ਕਰਾਂ ਮੈਂ, ਤਬਾਹ ਰੱਖਿਆ ਇਹਨਾਂ ਨੇ।
ਉਹ ਕੋਈ ਚੰਗੀ ਗੱਲ ਆ ਤੇਰੀ ਇਹ? ਬਾਤ ਆ ਇਹਨੂੰ।
ਲੈ ਆਹ ਗੱਲਾਂ ਨੂੰ ਤਾਂ ਤੂੰ ਸ਼ਰਮ ਦਿੱਤਾ ਸੀ ਕੰਜਰਾ ਤੈਨੂੰ
ਇਹਨੂੰ ਆ ਉਮਰ ਨੂੰ ਜੰਮਿਆ ਸੀ, ਇਹ ਧੱਕੇ ਖਾਣ ਨੂੰ ਜੰਮਿਆ ਸੀ।
ਵੀ ਸਾਨੂੰ ਆਏ ਧੱਕੇ ਮਾਰੀ ਤੂੰ।
ਜਾ ਯਾਰ ਲੈ ਜਾ ਇਹਨਾਂ ਨੂੰ ਬਾਹਰ ਲੈ ਜਾ।
ਕਿੱਥੇ ਲੈ ਜਾ?
ਆਹ ਦੇਖ ਲੈ, ਤੇਰੇ ਕਰਕੇ ਕੀ ਕੁਛ ਹੋ ਗਿਆ।
ਮੈਂ ਤਾਂ ਆਇਆ ਸੀ, ਮੈਂ ਤਾਂ ਪਤਾ ਲੈਣ, ਮੈਂ ਚੱਲ ਚੱਲਦਾ ਯਾਰ, ਕੋਈ ਨਾ, ਜਾ ਕੇ ਆਉਣਾ ਮੈਂ ਤਾਂ। ਤੂੰ ਆਹ ਕੀ ਕਰੀ ਜਾਂਦਾ? ਜਿਹੋ ਜਿਹਾ ਕੁਛ ਕਰ, ਮੈਂ ਨਹੀਂ ਤੇਰਾ ਦੋਸਤ ਹੈਗਾ, ਗੱਲ ਸਿੱਧੀ ਹੈਗੀ।
ਆ ਜਾ।
ਚਲੋ,
ਜਾਓ ਯਾਰ, ਇੱਥੇ ਤਾਂ ਆਹੀ ਰਹਿਣਾ।
ਇਹੋ ਜਿਹੇ ਦੋਸਤ ਹੁੰਦਾ ਯਾਰ, ਅੱਜ ਤੋਂ ਬਾਅਦ ਆਪਣੀ ਯਾਰੀ ਖਤਮ।
ਚੱਲ ਠੀਕ ਆ ਯਾਰ, ਲੈ ਜਾ ਇਹਨਾਂ ਨੂੰ, ਜਾ ਤੂੰ ਹੀ ਰੱਖ ਲਈ ਇਹਨਾਂ ਨੂੰ ਘਰੇ।
ਚਲੋ ਚਲੋ।
ਉਹ ਤੁਸੀਂ ਮੰਮੀ ਡੈਡੀ ਨੂੰ ਧੱਕੇ ਕਿਉਂ ਮਾਰਦੇ ਹੋ?
ਤੇ ਹੋਰ ਕੀ ਕਰਾਂ, ਉਹਨਾਂ ਨੂੰ ਫੁੱਲ ਪਾਵਾਂ? ਤੜਕੇ ਦੇ ਲੱਗਿਆ ਹੈ ਹੈ ਕਰਨ।
ਗਲਤ ਗੱਲ ਹੈਗੀ, ਐਵੇਂ ਨਹੀਂ ਕਰਨਾ ਸੀ।
ਮੈਂ ਤੈਨੂੰ ਦੱਸਾਂ, ਬਾਹਲਾ ਨਾ ਬੋਲ, ਤੇਰੇ ਵੀ ਧਰ ਦੂੰ ਮੈਂ ਇੱਕ ਨਾਲੇ।
ਤੁਸੀਂ ਨਸ਼ਾ ਕਰਦੇ ਹੋ?
ਉਹ ਮੈਂ ਕੋਈ ਨਸ਼ਾ ਨੁਸ਼ਾ ਨਹੀਂ ਕਰਦਾ, ਐਵੇਂ ਬੋਲੀ ਜਾਂਦੀ ਆ, ਪਹਿਲਾਂ ਹੀ ਮੇਰਾ ਦਿਮਾਗ ਹਿੱਲਿਆ ਪਿਆ।
ਮੈਂ ਤਾਂ ਬਹੁਤ ਮਾੜਾ ਕੀਤਾ, ਐਵੇਂ ਉਹਨੂੰ ਛੱਡਤਾ। ਜੇ ਨਾ ਛੱਡਦੀ ਤਾਂ ਅੱਜ ਨੂੰ ਮੈਂ ਉਹਨਾਂ ਦੇ ਘਰੇ ਤਾਂ ਹੁੰਦੀ। ਚੱਲ ਫੇਰ ਕੀ ਸੀ ਜੇ ਉਹ ਗਰੀਬ ਸੀਗਾ, ਇਹਦੇ ਆ ਕੇ ਕਿਹੜਾ ਮੈਂ ਕੁਛ ਕਰ ਲਿਆ। ਇਹਦੀ ਤਾਂ ਮੈਨੂੰ ਮਾਂ ਨੀ ਮੂੰਹ ਬੋਲਦੀ, ਨਾ ਇਹਦਾ ਪਿਓ ਬੋਲਦਾ। ਇਹ ਤਾਂ ਮੈਨੂੰ ਹੁਣ ਪਤਾ ਲੱਗਿਆ ਵੀ ਨਸ਼ੇ ਵੀ ਕਰਦਾ। ਹਾਏ, ਮੈਂ ਤਾਂ ਬਹੁਤ ਵੱਡੀ ਗਲਤੀ ਕਰਤੀ। ਚੱਲ ਮੈਂ ਫੋਨ ਲਾ ਕੇ ਦੇਖਦੀ ਆ ਉਹਨੂੰ। ਹੈਲੋ, ਕਿਵੇਂ ਹੋ? ਬਸ ਮੈਂ ਤਾਂ ਇੱਥੇ ਫਸ ਗਈ। ਬਸ ਮੈਂ ਨਾ ਤੁਹਾਨੂੰ ਛੱਡ ਕੇ ਇੱਥੇ ਇੰਨੇ ਸੋਹਣੇ ਘਰ 'ਚ ਵਿਆਹ ਕਰਵਾਇਆ, ਪਰ ਮੈਨੂੰ ਤਾਂ ਇਹ ਨਹੀਂ ਪਤਾ ਸੀ ਵੀ ਇਹ ਨਸ਼ੇ ਕਰਦਾ। ਮੈਂ ਤਾਂ ਇੱਥੇ ਫਸ ਗਈ। ਹਾਏ, ਮੈਨੂੰ ਕੀ ਪਤਾ ਸੀ ਇਹ ਮੈਨੂੰ ਐਵੇਂ ਕਰਨਗੇ ਵੀ ਮੈਨੂੰ ਕੁੱਟਣਗੇ। ਇਹਨਾਂ ਨੇ ਤਾਂ ਮੇਰੇ ਬਹੁਤ ਮਾਰੀਆਂ ਅੱਜ। ਮੈਂ ਇਕੱਲੇ ਘਰ ਨੂੰ ਕੀ ਕਰੂੰ ਇਹਦੀ।
ਇਹਦੀ ਤਾਂ ਮੈਨੂੰ ਮਾਂ ਵੀ ਨੀ ਮੂੰਹ ਬੋਲਦੀ, ਉੱਤੋਂ ਪਿਓ ਵੀ ਇਹਦਾ ਇਹੋ ਜਿਹਾ, ਉਹਨੂੰ ਕਹਿੰਦਾ ਕਹਿੰਦਾ ਤੂੰ ਘਰੋਂ ਬਾਹਰ ਹੋ ਜਾ। ਮੈਂ ਕੀ ਕਰਾਂ? ਨਾ ਤਾਂ ਮੇਰੀ ਮੰਮੀ ਨੂੰ ਪਤਾ ਵੀ ਮੈਂ ਘਰੋਂ ਭੱਜੀ ਆ, ਹੁਣ ਤਾਂ ਨਾ ਮੈਂ ਇੱਥੋਂ ਜਾਣ ਜੋਗੀ ਆ। ਹਲੇ ਤਾਂ ਕੀ ਪਤਾ ਇਹ ਮੇਰੇ ਨਾਲ ਕੀ ਕੀ ਕਰਨਗੇ, ਨਾ ਤਾਂ ਹੁਣ ਆਉਂਦਿਆਂ ਨੂੰ। ਹੁਣ ਮੈਂ ਕੀ ਕਰਾਂ? ਮੇਰਾ ਤਾਂ ਪਿਆਰ ਅਧੂਰਾ ਹੀ ਰਹਿ ਗਿਆ। ਬਸ ਹੁਣ ਕਰਨਾ ਕੀ ਆ, ਹੁਣ ਤਾਂ ਇੱਥੇ ਬੈਠੀ ਪਛਤਾਉਂਗੀ ਮੈਂ। ਕੀ ਪਤਾ ਅੱਗੇ ਮੇਰੇ ਨਾਲ ਕੀ ਕੀ ਹੋਊਗਾ। ਹਾਏ ਰੱਬਾ, ਹਾਏ ਮੇਰੇ ਨਾਲ ਐਂ ਕਿਉਂ ਹੋਇਆ? ਮੈਂ ਕਿਉਂ ਵਿਆਹ ਕਰਾਇਆ? ਮੈਂ ਕਿਉਂ ਭੱਜ ਕੇ ਆਈ? ਇਹਦੀ ਤਾਂ ਮਾਂ ਕਿਹੋ ਜਿਹੀ ਆ, ਉਹਨੇ ਤਾਂ ਮੈਨੂੰ ਪਾਣੀ ਵੀ ਨਹੀਂ ਪੁੱਛਿਆ। ਹਾਏ, ਮੈਂ ਕਿਉਂ ਭੱਜ ਕੇ ਆਈ? ਕੁੜੀਓ, ਤੁਸੀਂ ਭੱਜ ਕੇ ਨਾ ਆਇਆ ਕਰੋ, ਪਿੱਛੋਂ ਮਾਂ ਬਾਪ ਰੁੱਲ ਜਾਂਦੇ ਨੇ। ਮੈਨੂੰ ਪੁੱਛ ਕੇ ਦੇਖੋ, ਮੇਰਾ ਪਿਆਰ ਅਧੂਰਾ ਰਹਿ ਗਿਆ। ਕੀ ਪਤਾ ਹੁਣ ਮੇਰੇ ਨਾਲ ਕੀ ਹੋਊਗਾ। ਜੇ ਮੈਂ ਆਪਦੇ ਮਾਂ-ਬਾਪ ਨੂੰ ਪੁੱਛ ਕੇ ਵਿਆਹ ਕਰਾਉਂਦੀ ਤਾਂ ਮੇਰੇ ਮਾਂ-ਬਾਪ ਇੱਥੇ ਆਉਂਦੇ ਰਹਿੰਦੇ, ਮੇਰੀ ਪੁੱਛ ਗਿੱਛ ਲੈਂਦੇ ਰਹਿੰਦੇ। ਹੁਣ ਕੀ ਪਤਾ ਮੇਰੇ ਨਾਲ ਕੀ ਬਣੂਗਾ। ਇਹ ਤਾਂ ਆਪਦੇ ਮਾਂ-ਬਾਪ ਨੂੰ ਨਹੀਂ ਮੂੰਹ ਬੋਲਦਾ।